ਫਿਲੌਰ ਵਿਖੇ ਬਿਊਟੀ ਪਾਰਲਰ ਦੀ ਦੁਕਾਨ ਨੂੰ ਲੱਗੀ ਅੱਗ, ਲੱਖਾਂ ਰੁਪਏ ਦਾ ਹੋਇਆ ਨੁਕਸਾਨ। ਜਿਤਨਾ ਸੀ ਕਿ ਫਿਲੌਰ ਕਿਲਾ ਰੋਡ ਤੇ ਸਥਿਤ ਡੀ ਹੈਵਨ ਬਿਊਟੀ ਪਾਰਲਰ ਦੀ ਦੁਕਾਨ ਨੂੰ ਅੱਗ ਲੱਗਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਦੁਕਾਨ ਨੂੰ ਅੱਗ ਲੱਗਣ ਦੀ ਸੂਚਨਾ ਆਲੇ ਦੁਆਲੇ ਦੇ ਦੁਕਾਨਦਾਰਾਂ ਨੇ ਬਿਊਟੀ ਪਾਰਲਰ ਦੇ ਮਾਲਕ ਨੂੰ ਫੋਨ ਕਰਕੇ ਦਿੱਤੀ। ਬਿਊਟੀ ਪਾਰਲਰ ਦੀ ਮਾਲਕਣ ਬੀਬੀ ਅਮਨਦੀਪ ਕੌਰ ਮੌਕੇ ਤੇ ਪੁੱਜੀ ਅਤੇ ਮੁਹੱਲਾ ਨਿਵਾਸੀਆਂ ਨੇ ਮੌਕੇ ਤੇ ਪੁੱਜ ਕੇ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ। ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਨੇ ਮੌਕੇ ਤੇ ਪੁੱਜ ਕੇ ਅੱਗ ਤੇ ਕਾਬੂ ਪਾਇਆ। ਅੱਗ ਤੇ ਕਾਬੂ ਪਾਉਣ ਨਾਲ ਆਸ-ਪਾਸ ਦੀਆਂ ਦੁਕਾਨਾਂ ਦਾ ਬਚਾਅ ਹੋ ਗਿਆ। ਇਸ ਸੰਬੰਧੀ ਕੁਲਦੀਪ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਅੱਗ ਲੱਗਣ ਨਾਲ ਉਹਨਾਂ ਦਾ ਤਕਰੀਬਨ ਤਿੰਨ ਲੱਖ ਪੰਜਾਹ ਹਜ਼ਾਰ ਰੁਪਏ ਦਾ ਨੁਕਸਾਨ ਹੋ ਗਿਆ ਹੈ। ਉਸਨੇ ਦੱਸਿਆ ਕਿ ਅੱਗ ਬਿਜਲੀ ਦੇ ਸ਼ਾਰਟ ਸਰਕਟ ਨਾਲ ਲੱਗੀ ਲੱਗਦੀ ਹੈ। ਘਟਨਾ ਸਥਲ ਤੇ ਥਾਣਾ ਫਿਲੌਰ ਦੇ ਥਾਣੇਦਾਰ ਜਸਵਿੰਦਰ ਸਿੰਘ ਆਪਣੀ ਪੁਲਿਸ ਪਾਰਟੀ ਨਾਲ ਮੌਕੇ ਤੇ ਪੁੱਜੇ ਅਤੇ ਦੁਕਾਨ ਮਾਲਕ ਦੇ ਬਿਆਨ ਨੋਟ ਕੀਤੇ। ਏਪੀ ਨਿਊਜ਼ ਪੰਜਾਬੀ ਲਈ ਫਿਲੌਰ ਤੋਂ ਸਿੰਦਰ ਸਿੰਘ ਦੇ ਨਾਲ ਪ੍ਰਭਪਾਲ ਦੀ ਵਿਸ਼ੇਸ਼ ਰਿਪੋਰਟ।
ਮੌਕੇ ਤੇ ਅਸੀਂ ਆਏ ਆ ਤਾਂ ਅੱਗ ਲੱਗੀ ਹੋਈ ਸੀ, ਤਾਂ ਉਹ ਜਿਹੜਾ ਫਾਇਰ ਬ੍ਰਿਗੇਡ ਨੂੰ ਬੁਲਾਇਆ ਗਿਆ, ਉਹਨਾਂ ਨੇ ਆਣ ਕੇ ਕਾਬੂ ਪਾ ਲਿਆ। ਫਾਇਰ ਬ੍ਰਿਗੇਡ ਨੇ ਅੱਗ ਤੇ ਅੱਗ ਬੁਝਾ ਦਿੱਤੀ। ਅੰਦਰ ਜਿਹੜੀ ਆ ਜੋ ਸੀਲਿੰਗ ਕੀਤੀ ਹੁੰਦੀ ਆ, ਸੀਲਿੰਗ ਦਾ ਨੁਕਸਾਨ ਹੈ।
ਕਿੰਨਾ ਕੁ ਦੱਸਿਆ, ਕਿੰਨੇ ਲੱਖ ਦਾ?
ਦਸ ਦੇ ਤਾਂ ਲੱਖ ਦੋ ਲੱਖ ਦਾ ਦੱਸਦੇ, ਬਾਕੀ ਇਹ ਆ ਵੀ ਹਲੇ ਪੂਰਾ ਡਿਟੇਲ ਨਾਲ ਲਿਖਾਂਗੇ।
ਕੀ ਕਾਰਨ ਕੀ ਲੱਗਦਾ ਸੀ ਅੱਗ ਲੱਗਣ ਦਾ?
ਕਾਰਨ ਹੈ ਬਿਜਲੀ ਦੇ ਸਰਕਟ ਨਾਲ ਇਹ ਲੱਗੀ ਆ ਹਮ।
ਇਹ ਦੁਕਾਨ ਸਾਡੀ ਆ ਜੀ, ਮੇਰੀ ਭਤੀਜੀ ਦੀ ਦੁਕਾਨ ਹੈ ਇਹ।
ਜੀ ਜੀ।
ਤੇ ਇਹ ਸਾਨੂੰ ਸਵਾ ਕੁ ਛੇ ਵਜੇ, ਛੇ ਕੁ ਵਜੇ ਫੋਨ ਆਇਆ ਕਿਸੇ ਦਾ, ਇੱਥੋਂ ਗੁਆਂਢੀਆਂ ਦਾ ਫੋਨ ਗਿਆ ਸਾਡੇ ਘਰ, ਤੇ ਉਸੇ ਵੇਲੇ ਸਾਰੇ ਦੌੜ ਭੱਜ ਕੀਤੀ ਤੇ ਮ- ਜਰਨੈਲ ਉਹਨਾਂ ਨੂੰ ਫੋਨ ਕੀਤਾ ਤੇ ਫਾਇਰ ਬ੍ਰਿਗੇਡ ਜਿਹੜੀ ਆ ਫਿਰ ਆਈ ਜਾ ਕੇ, ਤੇ ਨੁਕਸਾਨ ਘੱਟੋ ਘੱਟ ਨਹੀਂ ਢਾਈ ਤਿੰਨ ਲੱਖ ਦਾ ਨੁਕਸਾਨ ਸਾਡਾ ਹੋ ਗਿਆ ਜੀ।
ਕਿੰਨੇ ਕੁ ਵਜੇ ਹਾਦਸਾ ਹੋਇਆ?
ਹਾਂਜੀ?
ਸਵੇਰੇ ਕਿੰਨੇ ਵਜੇ ਹਾਦਸਾ ਹੋਇਆ?
ਇਹ ਤਕਰੀਬਨ ਕੋ ਚਾਰ ਕੁ ਵਜੇ ਦੀ ਗੱਲ ਆ ਜੀ, ਅਹ, ਮਤਲਬ ਸਾਢੇ ਪੰਜ ਛੇ ਕੁ ਵਜੇ ਸਾਨੂੰ ਫੋਨ ਗਿਆ ਜਦ।
ਫਾਇਰ ਬ੍ਰਿਗੇਡ ਆ ਗਈ?
ਹਾਂਜੀ, ਫਾਇਰ ਬ੍ਰਿਗੇਡ ਆ ਗਈ ਸੀਗੀ, ਚਲੋ, ਅਹ, ਨੱਠ ਭੱਜ ਕੀਤੀ, ਥੋੜਾ ਲੇਟ ਆਈ ਹੈ ਪਰ ਆ ਗਏ, ਛੇਤੀ ਆ ਗਏ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।